ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਸਭ ਤੋਂ ਪਹਿਲਾਂ ਚੈਨਲ ਨੂੰ ਨਾ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਉਣੇ ਆ, ਠੀਕ ਹੈ, ਕਿਸੇ ਪਲਾਟ ਦੀ ਜਾਂ ਜ਼ਮੀਨ ਦੀ, ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਤਾਂ ਅੱਜ ਆਪਾਂ ਪਿੰਡ ਸਿਵੀਆਂ ਦੇ ਵਿੱਚ ਘਰ ਲੈ ਕੇ ਆਏ ਆ। ਅੱਜ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਪੰਦਰਾਂ ਬਾਈ ਪੰਦਰਾਂ ਦਾ ਇਹ ਜਿਹੜਾ ਕਮਰਾ ਬਣਿਆ ਹੋਇਆ ਹੈਗਾ, ਉੱਪਰ ਵੀ ਲੈਂਟਰ ਆ। ਸੋਲਾਂ ਬਾਈ ਸੋਲਾਂ, ਸੋਲਾਂ ਬਾਈ ਸੋਲਾਂ ਦਾ ਕਮਰਾ ਇੱਧਰ ਬਣਿਆ ਹੋਇਆ, ਨਾਲ ਹੀ ਇਹਦੇ ਇੱਧਰ ਕਮਰਾ ਆ ਗਿਆ। ਸੋਲਾਂ ਬਾਈ ਸੋਲਾਂ ਦੀ ਆਹ ਕਮਰਾ ਬਣਿਆ ਹੋਇਆ, ਠੀਕ ਹੈ। ਆਹ ਬੈਡਰੂਮ ਆ ਗਿਆ, ਉਧਰ ਵੀ ਬੈਡਰੂਮ ਆ। ਸੋਲਾਂ ਬਾਈ ਸੋਲਾਂ, ਠੀਕ ਆ। ਨਾਲ ਹੀ ਇਹਦੇ ਫੈਕਟਰੀ ਹੈ ਟਾਈਲਾਂ ਦੀ ਇੱਧਰ, ਉਹ ਵੀ ਤੁਹਾਨੂੰ ਨਾਲ ਦਿਖਾ ਦਿਆਂਗੇ ਨਾ। ਤਾਂ ਪਿੰਡ ਸਿਵੀਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਦਸ ਮਰਲਿਆਂ ਦੇ ਵਿੱਚ ਬਣਿਆ ਹੋਇਆ। ਦੋ ਕਮਰੇ ਇਹ ਆ, ਠੀਕ ਆ। ਤੇ ਲਿਆਓ ਇੱਧਰ ਬਾਹਰ ਓਪਨ ਰਸੋਈ ਆ ਗਈ। ਇਹਦੇ ਉੱਪਰ ਆਪਾਂ ਸ਼ੈੱਡ ਬਣਿਆ ਹੋਇਆ ਹੈਗਾ। ਆਪਣੀ ਮਰਜ਼ੀ ਆਪਾਂ ਨੇ ਇੱਥੇ ਰਸੋਈ ਦੇ ਤੌਰ ਤੇ ਵਰਤਣਾ ਜਾਂ ਕੋਈ ਸਾਧਨ ਖੜਾਉਣ ਨੂੰ ਵਰਤਣਾ, ਠੀਕ ਆ। ਇੱਧਰ ਨਾਲ ਪੱਕੀ ਪੱਕੀ ਕੰਧ ਆ ਗਈ, ਠੀਕ ਆ।
ਹਾਂ, ਇੱਧਰ ਵੀ।
ਨਾਲ ਹੀ ਇਹਦੇ ਦੋ ਕਮਰੇ ਆ ਬਣੇ ਹੋਏ, ਦੋ ਕਮਰੇ ਨਾਲ ਹੀ ਇਹਦੇ ਆ ਬਣੇ ਹੋਏ ਆ। ਇਹ ਟਾਇਲ ਵਾਲੇ ਤੇ ਆ, ਹਨਾ, ਇਹ ਵੀ ਟਾਇਲ ਵਾਲੇ ਤੇ ਆ। ਇੱਕ ਵਾਰੀ ਦਿਖਾ ਦਿੰਦੇ ਮੈਂ ਮਾਰ ਕੇ ਨਾ, ਇਹ ਟਾਇਲ ਵਾਲੇ ਤੇ ਦੋਨੇ ਕਮਰੇ। ਹਾਂ, ਚਾਰ ਚੁਫੇਰੇ ਇੱਕ ਵਾਰੀ ਨਿਗਾਹ ਮਾਰ ਲਓ, ਹਨਾ। ਇੱਧਰ ਲਿਆਓ। ਹੂੰ ਨਾਲ ਹੀ ਇੱਕ ਕਮਰਾ ਇਹਦੇ ਇੱਧਰ ਬਣਿਆ ਹੋਇਆ। ਲਓ, ਇਹ ਵੀ ਟਾਇਲ ਵਾਲੇ ਤੇ ਆ, ਠੀਕ ਹੈ। ਸਾਰੇ ਪਲਾਸਟਰ ਵਗੈਰਾ ਕੀਤਾ ਹੋਇਆ, ਨੀਚੇ ਫਰਸ਼ ਵੀ ਲੱਗੀ ਹੋਈ ਹੈਗੀ।
ਇੱਧਰ ਹੋ ਜਾ ਤੈਨੂੰ ਆਖੀ ਜਾਂਦਾ।
ਆ ਜੀ ਨਾਲ ਨਾਲ ਇਧਰ ਇਸ ਤਰ੍ਹਾਂ ਚਾਰ ਚੁਫੇਰੇ ਪੱਕੀ ਕੰਧ ਵੱਜੀ ਵੀ ਆ।
ਅੱਛਾ ਜੀ। ਸਾਰਾ
ਮੇਨ ਜਾਣੀ ਕਿ ਸੜਕ ਤੋਂ ਨੇੜੇ ਹੀ ਆ, ਲਿੰਕ ਰੋਡ ਤੋਂ ਬਿਲਕੁਲ ਨੇੜੇ ਆ। ਆਹ ਮੇਨ ਦਰਵਾਜ਼ਾ ਆ ਗਿਆ ਘਰ ਦਾ, ਠੀਕ ਆ। ਇੱਧਰ ਲੈਟਰਿਨ ਬਾਥਰੂਮ ਆ ਗਈ, ਮੇਨ ਦਰਵਾਜ਼ਾ ਆ ਗਿਆ ਘਰ ਦਾ।
ਇੱਧਰ ਵੀ ਹੈ ਜੀ।
ਇੱਥੋਂ ਜਿਵੇਂ ਗੱਡੀ ਗੁੱਡੀ ਦਾ ਕਿਵੇਂ ਹੁੰਦਾ ਵੀ ਭੀੜੀ ਗਲੀ ਦੇ ਵਿੱਚ ਆਪਾਂ ਨਹੀਂ ਲੈਣਾ, ਤਾਂ ਗਲੀ ਵੀ ਖੁੱਲੀ ਲੱਗਦੀ ਹੈ, ਜਿਹੜੀ ਗਲੀ ਲੱਗਦੀ ਹੈ ਨਾ ਇਹਨੂੰ, ਉਹ ਮੇਨ ਖੁੱਲੀ ਲੱਗਦੀ ਹੈ।
ਗੇਟ ਗੂਟ ਦਿਖਾ ਦੇ।
ਇੱਕ ਲੈਟਰਿਨ ਬਾਥਰੂਮ ਇੱਧਰ ਆ ਗਿਆ, ਹਾਂਜੀ, ਲੈਟਰਿਨ ਬਾਥਰੂਮ ਦੋ ਆ ਨਾ, ਇੱਕ ਇੱਧਰ ਆ ਗਿਆ, ਨਾਲ ਹੀ ਇੱਕ ਲੈਟਰਿਨ ਬਾਥਰੂਮ ਇੱਧਰ ਆ ਗਿਆ, ਹਾਂਜੀ, ਠੀਕ ਹੈ ਜੀ। ਇਹਦੇ ਉੱਤੇ ਮੇਰਾ ਖਿਆਲ ਆ ਉਹ ਦੂਸਰੇ ਪੰਗ ਹੋਊਗਾ ਆਪਣੇ ਸਲਿੱਟ ਆ ਜੀ।
ਹਾਂ, ਟਰਾਲੀ ਆਉਂਦੀ ਹੈ ਜੀ ਘਰੇ।
ਟਰਾਲੀ ਵਗੈਰਾ ਵਧੀਆ ਵੜਦੀ ਹੈ, ਜੇ ਕਿਸੇ ਜ਼ਿਮੀਂਦਾਰ ਭਰਾ ਨੇ ਘਰ ਰੱਖਣਾ ਨਾ, ਟਰਾਲੀ ਵਗੈਰਾ ਵਧੀਆ ਵੜਦੀ ਹੈ, ਕਿਉਂਕਿ ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਆ ਬਈ ਵੀ ਘੱਟ ਬਜਟ ਦੇ ਵਿੱਚ ਘਰ ਹੋਵੇ, ਟਰਾਲੀ ਵਗੈਰਾ ਜਾਂਦੀ ਹੋਵੇ, ਹਨਾ, ਤਾਂ ਉਵੇਂ ਦੇ ਭਰਾ ਆਪਾਂ ਨੂੰ ਫੋਨ ਕਰ ਸਕਦੇ।
ਹਾਂ, ਵਧੀਆ ਕਾਰ ਕੂਰ ਗੱਡੀ।
ਨੀਚੇ ਆਪਣਾ WhatsApp number ਚੱਲੀ ਜਾਂਦਾ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਕੀ ਕਰਨਾ, WhatsApp ਤੇ ਨਾ ਬੋਲ ਕੇ ਭੇਜ ਦਿਆ ਕਰੋ ਬਾਈ ਅਸੀਂ ਆਹ ਘਰ ਲੈਣਾ ਹੈਗਾ, ਤਾਂ ਕਿ ਤੁਹਾਨੂੰ ਵਾਪਸ ਅਸੀਂ ਕਾਲ ਕਰੀਏ। ਆਪਣਾ ਜਿਹੜਾ ਇੱਕ ਦਫ਼ਤਰ ਆ ਉਹ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਲੋਟਰੀ ਮਾਰਕੀਟ ਦੇ ਵਿੱਚ। ਬਾਕੀ ਜੇ ਕਿਸੇ ਭਰਾ ਨੇ ਜਿਵੇਂ ਆਦਰਸ਼ ਨਗਰ ਦੇ ਵਿੱਚ ਪਲਾਟ ਲੈਣਾ ਜਾਂ ਮਲੋਟ ਰੋਡ ਤੇ ਕੋਈ ਪਲਾਟ ਲੈਣਾ ਜਾਂ ਸ਼੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ ਕੋਈ ਪਲਾਟ ਲੈਣਾ, ਉਹ ਵੀ ਦੱਸ ਦਿਆ ਕਰੋ। ਬਾਕੀ ਜ਼ਮੀਨ ਜਿਵੇਂ ਕਿੱਲਾ, ਦੋ ਕਿੱਲੇ, ਪੰਜ ਕਿੱਲੇ, ਦਸ ਕਿੱਲੇ, ਆਪਦੇ ਬਜਟ ਦੇ ਹਿਸਾਬ ਨਾਲ, ਹਨਾ।
ਆ ਗੇਟ ਦੀ ਵੀ ਲੈ ਆ ਗੇਟ ਦੀ।
ਜਦੋਂ ਵੀ ਕਿਸੇ ਭਰਾ ਨੇ ਚੀਜ਼ ਖਰੀਦਣੀ ਆ ਤਾਂ ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਆ ਕਰੋ। ਆਹ ਮੇਨ ਦਰਵਾਜ਼ਾ ਹੈਗਾ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ। ਬਾਕੀ ਜਿਵੇਂ ਤੁਹਾਨੂੰ ਕੋਈ ਚੀਜ਼ ਦਿਖਾਈ ਆ, ਉਹ ਇੱਕ ਹੀ ਨਿਕਲੂ, ਉਦੋਂ ਉੱਨੀ ਨਿਕਲਦੀ। ਆਜੋ ਤੁਹਾਨੂੰ ਮੈਂ ਇੱਕ ਵਾਰੀ ਮੇਨ ਐਂਟਰੀ ਦਿਖਾ ਦਿਆਂ।
ਵਾਟਰ ਵਾਸ਼ ਵਾਲੀ ਵਾਟਰ ਵਾਸ਼ ਵਾਲੀ ਟੂਟੀ ਵਗੈਰਾ ਸਾਰਾ।
ਜਿਹੜੇ ਆਪਣਾ ਆਰ ਓ ਸਿਸਟਮ ਆ, ਉਹ ਵੀ ਬਿਲਕੁਲ ਨੇੜੇ ਆ, ਕਿਉਂਕਿ ਸਭ ਤੋਂ ਵੱਡਾ ਆਪਣਾ ਕੀ ਹੁੰਦਾ ਸਿਸਟਮ, ਪਾਣੀ ਦਾ ਔਖਾ। ਕਿਸੇ ਪਿੰਡ 'ਚ ਆਵੜੀ, ਸ਼ਹਿਰ 'ਚ ਆਵੜੀ, ਪਾਣੀ ਦਾ ਔਖਾ ਹੀ ਔਖਾ ਹੈ ਨਾ। ਆਹ ਮੇਨ ਜਿਹੜੀ ਨੂੰ ਗਲੀ ਲੱਗਦੀ ਹੈ ਇੱਥੋਂ, ਆਹ ਨਾਲ ਹੀ ਫੈਕਟਰੀ ਦੀ ਕੰਧ ਆ, ਇੱਥੇ ਟਾਈਲਾਂ ਵਾਲੀ ਫੈਕਟਰੀ ਬਣੀ ਹੋਈ ਹੈ ਨਾਲ ਨਾਲ। ਸਿਵੀਆਂ ਪਿੰਡ ਦੇ ਬਾਹਰ-ਬਾਹਰ ਆ ਗਿਆ ਫਿਰ ਨੀਚੇ ਘਰ ਇਹ, ਜਾਣੀ ਕਿ ਜਿਵੇਂ ਆਪਾਂ ਕਹਿੰਦੇ ਯਾਰ ਬਾਹਰ-ਬਾਹਰ ਘਰ ਪਾਉਣਾ ਉਸ ਤਰ੍ਹਾਂ, ਠੀਕ ਆ। ਇੱਧਰ ਨਿਗਾਹ ਮਰਾ ਦਿਓ, ਕੋਈ ਖੇਤ ਆ ਗਈ, ਠੀਕ ਆ। ਘਰ ਵੀ ਹੈ ਖੇਤ ਵਾਲੀ, ਆਪਾਂ ਫਿਰਨੀ ਵੀ ਨਹੀਂ ਕਹਿ ਸਕਦੇ ਤੇ ਬਾਹਲਾ ਪਿੰਡ ਦੇ ਵਿੱਚ ਵੀ ਨਹੀਂ। ਇੱਥੋਂ ਮੇਨ ਮੈਂ ਤੁਹਾਨੂੰ ਦਿਖਾ ਦਿਆਂ, ਉਹ ਸਾਹਮਣੇ ਜਿੱਥੇ ਆਪਣਾ ਬਣਿਆ ਹੋਇਆ ਨਾ ਆਰ ਓ ਲੱਗਿਆ, ਸਾਹਮਣੇ ਬੱਚਿਆਂ ਦਾ ਸਕੂਲ ਆ। ਜਿਵੇਂ ਕੋਈ ਦੂਰ ਨਹੀਂ, ਆਜੋ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਨੇੜੇ ਕਰਕੇ। ਬੱਚਿਆਂ ਦਾ ਸਕੂਲ ਵੀ ਇੱਥੇ ਨੇੜੇ ਹੀ ਹੈ, ਬਿਲਕੁਲ ਨਾਲ ਹੀ ਇੱਥੋਂ, ਤੇ ਗੁਰੂ ਘਰ ਵੀ ਨੇੜੇ ਹੀ ਇੱਥੋਂ, ਠੀਕ ਹੈ ਜੀ। ਇੱਧਰ ਵੀ ਘਰ ਬਣੇ ਹੋਏ ਆ। ਇੱਧਰ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਨਾਲ ਫੈਕਟਰੀ ਆ ਗਈ ਟਾਈਲਾਂ ਦੀ, ਕੋਈ ਇਹ ਨਹੀਂ ਹੈ ਕੋਈ ਪ੍ਰਦੂਸ਼ਣ ਵਗੈਰਾ, ਟਾਈਲਾਂ ਦੀ ਫੈਕਟਰੀ ਹੈਗੀ। ਮੇਨ ਤੇ ਆਪਾਂ ਹੁਣ ਆ ਚੜ੍ਹਨ ਲੱਗੇ ਹਾਂ ਸੜਕ ਤੇ। ਗੋਨਿਆਣਾ ਮੰਡੀ ਇੱਥੋਂ ਨੇੜੇ ਆ, ਗਿੱਲ ਪੱਤੀ ਨੇੜੇ ਆ, ਤੇ ਸ਼ਹਿਰ ਬਠਿੰਡਾ ਇੱਥੋਂ ਸਿਰਫ ਸੱਤ ਕਿਲੋਮੀਟਰ ਦੂਰੀ ਤੇ ਆ। ਆਹ ਸਾਹਮਣੇ ਜਿਹੜਾ ਆਪਾਂ ਨੂੰ ਦਿਸ ਰਿਹਾ ਆਰ ਓ ਸਿਸਟਮ ਲੱਗਿਆ ਹੋਇਆ, ਠੀਕ ਹੈ ਜੀ। ਨਾਲ ਹੀ ਸਕੂਲ ਆ, ਆਹ ਸਾਹਮਣੇ ਨਾ ਮਾਰਿਓ ਨਿਗਾਹ, ਨਾਲ ਹੀ ਸਕੂਲ ਆ ਸਾਹਮਣੇ। ਇੱਥੋਂ ਲਗਭਗ ਆ ਜਾਓ ਦਿਖਾ ਦਈਏ ਤੁਹਾਨੂੰ। ਉਹ ਸਾਹਮਣੇ ਜਿੱਥੇ ਲਾਈਟ ਜਗ ਰਹੀ ਹੈ ਨਾ ਨੀਲੀ ਜੀ, ਉੱਥੇ ਬੱਸ ਸਟੈਂਡ ਆ। ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਡਿਊਟੀ ਕਰਕੇ ਬੁੜੀਆਂ ਨੇ ਜਾਂ ਕਿਸੇ ਭਾਈ ਸਾਹਿਬ ਨੇ ਵੀ ਘਰੇ ਟਾਈਮ ਨਾਲ ਆਉਣਾ ਯਾਰ, ਬੱਸ ਦੂਰ ਨਾ ਹੋਵੇ ਹੈ ਨਾ ਇੱਥੋਂ ਅੱਡੇ ਤੋਂ, ਤਾਂ ਬਿਲਕੁਲ ਨੇੜੇ ਆ। ਪਾਣੀ ਲਿਜਾਣ ਨੂੰ ਭਾਵੇਂ ਬੁੜੀਆਂ ਵੀ ਲਿਜਾ ਸਕਦੀਆਂ। ਇੱਥੋਂ ਸਾਹਮਣੇ ਆਰ ਓ, ਨਾਲ ਹੀ ਸਕੂਲ ਬੱਚਿਆਂ ਦਾ, ਠੀਕ ਹੈ ਜੀ। ਇੱਥੋਂ ਸਰਕਾਰੀ ਸਕੂਲ, ਜਿਵੇਂ ਆਪਾਂ ਕਹੀਏ ਬਾਰ੍ਹਵੀਂ ਵਾਲੇ ਬੱਚੇ ਕਿਵੇਂ ਜਾਣਗੇ ਹੈ ਨਾ, ਤਾਂ ਨਾਲ ਹੀ ਉਹ ਸਰਕਾਰੀ ਸਕੂਲ ਵੀ ਨਾਲ ਆ, ਗੁਰੂ ਘਰ ਵੀ ਬਿਲਕੁਲ ਨਾਲ ਆ, ਸਾਰੀਆਂ ਸੁਵਿਧਾ, ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਡੂੰਘੀ ਕੋਈ ਜਾਣਕਾਰੀ ਲੈਣੀ ਹੁੰਦੀ ਆ ਤਾਂ ਉਹ ਫੋਨ 'ਤੇ ਸੰਪਰਕ ਕਰ ਲਿਆ ਕਰੋ, ਫੋਨ ਨਹੀਂ ਚੱਕਿਆ ਤਾਂ ਬੋਲ ਕੇ ਭੇਜ ਦਿਆ ਕਰੋ। ਬਾਕੀ ਜੇ ਕੋਈ ਹੋਰ ਦਿੱਕਤ ਹੋਵੇ ਤਾਂ ਉਹ ਵੀ ਫੋਨ 'ਤੇ ਪੁੱਛ ਸਕਦੇ ਹੋ, ਹੈ ਨਾ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।